ਮਜਲਿਸ ਅਹਿਰਾਰ ਇਸਲਾਮ ਏ ਹਿੰਦ ਪੰਜਾਬ ਦੇ ਮੁਖੀ ਅਬਦੁਲ ਨੂਰ, ਹਾਫਿਜ਼ ਰਈਸ ਅਹਿਮਦ, ਮੌਲਾਨਾ ਅਬਦੁਲ ਖਾਲਿਕ, ਹਾਫਿਜ਼ ਅਰਸ਼ਦ, ਹੁਸੈਨ ਅਹਿਮਦ, ਹਸਨ ਨੂਰ, ਪ੍ਰੀਤਮ ਸਿੰਘ ਰਿਜ਼ਵਾਨ ਵੱਲੋਂ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਜੋ ਹੜ੍ਹ ਨਾਲ ਪ੍ਰਭਾਵਿਤ ਹੋਏ ਹਨ ਵਿਖੇ ਰਾਹਤ ਸਮੱਗਰੀ ਅਤੇ ਰਾਸ਼ਨ ਦੇ ਟਰੱਕ ਭੇਜੇ ਗਏ, ਜਿਨ੍ਹਾਂ ਨੂੰ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਅਮਨ ਵੇਰਕਾ, ਰਮਨ ਵੀ ਮੌਜੂਦ ਸਨ।
ਤੁਹਾਨੂੰ ਪਤਾ ਹੀ ਆ, ਪਿਛਲੇ ਦਿਨ ਹੀ ਬੜੇ ਵੱਡੇ ਲੈਵਲ ਤੇ ਪੰਜਾਬ 'ਚ ਜਿਹੜੇ ਫਲੱਡ ਆਏ ਸਨ, ਉਹਦੇ ਵਾਸਤੇ ਹੀ ਇਹ ਜਿਹੜੇ 10 ਦਿਨ ਤੋਂ ਰਾਸ਼ਨ ਦਾ ਕੰਮ ਜਿਹੜਾ ਹੈ, ਕਿਉਂਕਿ ਜਿਹੜੇ ਲੋਕਾਂ ਦਾ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਇਆ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਜਾਨ ਮਾਲ ਦਾ ਨੁਕਸਾਨ ਹੋਇਆ, ਉਹਨਾਂ ਵਾਸਤੇ ਰਾਸ਼ਨ ਦੀ ਬੜੀ ਲੋੜ ਸੀ। ਅਸੀਂ ਅੱਜ ਤੋਂ 10-15 ਦਿਨ ਪਹਿਲੋਂ ਸਭ ਤੋਂ ਪਹਿਲੋਂ ਅੱਠ ਗੱਡੀਆਂ ਜਿਹੜੀਆਂ ਸੀ ਅਸੀਂ ਰਵਾਨਾ ਕੀਤੀਆਂ ਸੀ। ਉਸ ਤੋਂ ਬਾਅਦ ਫਿਰ ਦੋ ਗੱਡੀਆਂ ਭੇਜੀਆਂ। ਉਸ ਤੋਂ ਬਾਅਦ 2 ਦਿਨ ਪਹਿਲੋਂ ਤਿੰਨ ਗੱਡੀਆਂ ਭੇਜੀਆਂ। ਅੱਜ ਫਿਰ ਛੋਟੀਆਂ ਦੋ ਗੱਡੀਆਂ ਜਿਹੜੀਆਂ, ਉਹ ਨੂਰ ਜੀ ਸਾਡੇ ਜਿਹੜੇ ਨੇ, ਇਹ ਬੜੇ ਵੱਡੇ ਸਪੋਰਟਰ ਵੀ ਨੇ, ਵਰਕਰ ਵੀ ਨੇ। ਸੋ ਇਹ ਆਪਣੇ ਭਾਈਚਾਰੇ ਦੀ ਮਦਦ ਨਾਲ ਦੋ ਗੱਡੀਆਂ ਜਿਹੜੀਆਂ ਨੇ, ਤਿੰਨ ਗੱਡੀਆਂ, ਇੱਕ ਗੱਡੀ ਪਿੱਛੇ ਚਲ ਗਈ ਆ, ਦੋ ਗੱਡੀਆਂ ਇੱਥੋਂ ਰਵਾਨਾ ਹੁਣ ਕੀਤੀਆਂ ਨੇ ਅਸੀਂ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ, ਜਿਹੜੇ ਹਮੇਸ਼ਾ ਹੀ ਜਦੋਂ ਕਿਤੇ ਲੋੜ ਪੈਂਦੀ ਆ, ਉਦੋਂ ਇਹ ਮੁਸ਼ਕਲ ਦੀ ਘੜੀ 'ਚ ਅੱਗੇ ਆਉਂਦੇ ਨੇ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ। ਸੋ ਸਾਡਾ ਫਰਜ਼ ਵੀ ਬਣਦਾ ਕਿ ਜਦੋਂ ਵੀ ਕੋਈ ਮੁਸ਼ਕਲ ਆਵੇ, ਅਸੀਂ ਇਸ ਤਰ੍ਹਾਂ ਹੀ ਰਲ ਮਿਲ ਕੇ, ਜਿਨ੍ਹਾਂ ਲੋਕਾਂ ਦੀ ਮੁਸ਼ਕਲ ਹੁੰਦੀ ਆ, ਮੈਂ ਸਮਝਦਾ ਉਹਨਾਂ ਤੋਂ ਪਤਾ ਲੱਗਦਾ। ਸੋ ਅੱਜ ਅਸੀਂ ਦੋ ਗੱਡੀਆਂ ਜਿਹੜੀਆਂ ਇਹ ਅਜਨਾਲੇ ਹਲਕੇ 'ਚ ਭੇਜ ਰਹੇ ਹਾਂ।
ਮੈਂ ਸਭ ਤੋਂ ਪਹਿਲਾਂ ਤੇ ਸੋਨੀ ਸਾਹਿਬ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਸੋਨੀ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹਮੇਸ਼ਾ ਹੀ ਆਪਾਂ ਜਿਹੜੀ ਹੈ ਕੰਮ ਕਰਦੇ ਰਹੇ ਹਾਂ। ਪਹਿਲਾਂ ਹੀ ਬਹੁਤ ਸਾਰੇ ਮਰਹਲੇ ਆਏ, ਬਹੁਤ ਸਾਰੀ ਮੁਸ਼ਕਲਾਂ ਆਈਆਂ ਤੇ ਸੋਨੀ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਆਪਾਂ ਭਰਪੂਰ ਤਰੀਕੇ ਨਾਲ ਕੰਮ ਕਰਦੇ ਰਹੇ ਹਾਂ। ਅੱਜ ਵੀ ਜਿਹੜੀ ਹੈ ਰਾਹਤ ਸਮੱਗਰੀ ਆਪਾਂ ਸੋਨੀ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਅਜਨਾਲਾ ਦੇ ਇਲਾਕਿਆਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਜਿਹੜੇ ਹੜ੍ਹ ਪੀੜਤ ਲੋਕੀ ਨੇ, ਜਿਹੜੇ ਤੰਗ ਨੇ ਇਸ ਵੇਲੇ, ਉਹਨਾਂ ਲਈ ਇੱਕ ਮਦਦ ਹੈ, ਇੱਕ ਲੋਕਾਂ ਵੱਲੋਂ ਚਲੋ ਇੱਕ ਸਹਾਰਾ ਹੈ ਕਿ ਉਹ ਜਿਹੜੇ ਇਸ ਵੇਲੇ ਮੁਸ਼ਕਿਲ ਦੇ ਵਿੱਚ ਹੈਗੇ ਤਾਂ ਉਹਨਾਂ ਲਈ ਮਦਦ ਲਈ ਅੱਜ ਜਾ ਰਹੇ ਹਾਂ। ਤੇ ਇਹਦੇ ਨਾਲ ਇੱਕ ਭਾਈਚਾਰੇ ਦਾ ਮੈਸੇਜ ਵੀ ਜਾਂਦਾ ਹੈ ਕਿ ਸਾਰਾ ਹੀ ਭਾਈਚਾਰਾ ਇਸ ਵੇਲੇ ਮਜ਼ਬੂਤੀ ਦੇ ਨਾਲ ਖੜਾ ਹੋਇਆ ਪੰਜਾਬੀਆਂ ਦਾ।